ਮੇਰੇ ਵੱਲੋਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਬੈਂਗਣ ਦੀ ਸਬਜ਼ੀ ਬਣਾਉਂਦੇ ਆ, ਉਹ ਵੀ ਇੱਕ ਅਲੱਗ ਤਰੀਕੇ ਨਾਲ। ਤੇ ਕਰਦੇ ਹਾਂ ਜੀ ਆਪਾਂ ਵੀਡੀਓ ਸਟਾਰਟ। ਆਪਾਂ ਜੀ ਇਹ ਇੱਧਰ ਬੈਂਗਣ ਲੈ ਲਏ, ਇਹ ਆਪਾਂ ਘਰੋਂ ਹੀ ਤੋੜੇ ਸੀਗੇ। ਤੇ ਇਹਨਾਂ ਨੂੰ ਨਾ ਆਪਾਂ ਧੋ ਕੇ ਚੰਗੀ ਤਰ੍ਹਾਂ ਸੁਕਾ ਲਿਆ ਸੀ। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਕੱਟਾਂਗੇ। ਆ ਮੂਹਰੋਂ ਆਪਾਂ ਇਹ ਡੰਡੀਆਂ ਕੱਟਤੀਆਂ ਤੇ ਥੋੜ੍ਹਾ ਆਪਾਂ ਇਹਨੂੰ ਐਦਾਂ ਕੱਟ ਲਾਂਗੇ, ਇਸ ਤਰ੍ਹਾਂ ਕਰਕੇ। ਆ ਬਿਲਕੁਲ ਸਾਫ਼ ਹੈ, ਵਿੱਚ ਕੁਛ ਨਹੀਂ ਹੈਗਾ। ਤੇ ਇਹਨੂੰ ਨਾ ਆਪਾਂ ਵਿੱਚ ਕੱਟ ਇੱਦਾਂ ਲਾਵਾਂਗੇ ਆਪਾਂ ਇਹਦੇ, ਇਸ ਤਰ੍ਹਾਂ ਕਰਕੇ। ਤੁਹਾਨੂੰ ਮੈਂ ਦਿਖਾ ਦਿੰਨੀ ਆ, ਇੰਜ ਕਰਕੇ, ਇਸ ਤਰ੍ਹਾਂ ਕਰਕੇ। ਥੱਲੇ ਤੱਕ ਨਹੀਂ ਲੈ ਕੇ ਜਾਣਾ ਆਪਾਂ, ਬਸ ਇਹਦੇ ਵਿੱਚ ਵਿੱਚ ਹੀ ਲਾਉਣਾ, ਇੰਜ ਕਰਕੇ। ਇਹਦੇ ਵਿੱਚ ਵਿੱਚ ਇਸ ਤਰ੍ਹਾਂ ਕਰਕੇ ਆਪਾਂ ਲਾਉਣਾ, ਐਂ ਕਰਕੇ ਨਾ ਆਪਾਂ ਇਸ ਤਰ੍ਹਾਂ ਟੁਕੜੀਆਂ 'ਚ ਇਹਨੂੰ ਲਾਵਾਂਗੇ ਇਹਨੂੰ ਕੱਟ ਇਸ ਤਰ੍ਹਾਂ। ਆ ਸਾਰੇ ਲਾਗੇ ਕੱਟ, ਇਹਦੇ ਵਿੱਚ ਨਾ ਕੋਈ ਵੀ ਉਹ ਹੈ ਨਹੀਂਗਾ, ਸੁੰਡ ਵਗੈਰਾ ਹੈ ਨਹੀਂ। ਤੇ ਇਹ ਵੀ ਆਪਾਂ ਐਂ ਕੱਟ ਲਾਂਗੇ ਇੱਦਾਂ, ਵਿਚਾਲੋਂ ਪਹਿਲਾਂ ਲਾ ਲਾਂਗੇ ਚੀਰਾ, ਨੀਚੇ ਨਹੀਂ ਆਪਾਂ ਇੱਧਰਲੇ ਪਾਸੇ ਨਹੀਂ ਲੈ ਕੇ ਜਾਣਾਗਾ। ਤੇ ਇਸ ਤਰ੍ਹਾਂ ਹੀ ਕੱਟ ਲਾਂਗੇ। ਇਸ ਤਰ੍ਹਾਂ ਆਪਾਂ ਸਾਰੇ ਐਂ ਕਰਕੇ ਕੱਟ ਲਾਂਗੇ। ਇਹਨੂੰ ਵੇਖ ਲਾਂਗੇ, ਇਹਦੇ ਵਿੱਚ ਕੁਛ ਹੈਗਾ ਤਾਂ ਨਹੀਂ ਹੈ। ਇਹ ਨਾ ਆਪਣਾ ਸਾਰਿਆਂ ਦੇ ਵਿੱਚ ਕੱਟ ਲੱਗ ਗਿਆ ਬਹੁਤ ਹੀ ਵਧੀਆ ਤਰੀਕੇ ਨਾਲ। ਸਾਰੇ ਆਪਾਂ ਲਾਤੇ, ਆਹ ਵਾਲੇ ਸਾਰਿਆਂ ਨੂੰ ਲਾਤਾ ਇਹ ਕੱਟ, A to Z ਜਿੰਨੇ ਵੀ ਹੈ ਨਾ ਸਾਰੇ ਇਸ ਤਰ੍ਹਾਂ ਕਰਕੇ ਕੱਟ ਲਾਇਆ। ਤੇ ਹੁਣ ਨਾ ਆਪਾਂ ਇਹਦੇ ਵਿੱਚ ਜਿਹੜੇ ਮਸਾਲੇ ਪਾਵਾਂਗੇ ਉਹ ਇਹ ਵਾਲੇ ਆ। ਆਪਾਂ ਇਹ ਲਿਆ 2 ਚਮਚੇ ਮਸਾਲਾ ਧਨੀਆ ਪਾਊਡਰ ਆ, ਤੇ 1 ਚਮਚ ਤੋਂ ਉੱਪਰ ਥੋੜ੍ਹਾ ਜਿਹਾ ਹਲਦੀ ਪਾਊਡਰ ਆ, ਇੱਕ ਨਮਕ ਤੁਸੀਂ ਸਵਾਦ ਅਨੁਸਾਰ ਲੈ ਸਕਦੇ ਆ। 1 ਚਮਚ ਆਪਾਂ ਨਮਕ ਲਿਆ, ਤੇ ਇਹ ਕਿਚਨ ਕਿੰਗ ਮਸਾਲਾ ਅੱਧਾ ਚਮਚਾ, ਤੇ ਇਹ ਹੈਗੀ ਤਿੱਖੀ ਵਾਲੀ ਲਾਲ ਮਿਰਚ, ਇਹ ਹੈਗੀ ਲਾਲ, ਕਿਆ ਨਾਮ, ਕਸ਼ਮੀਰੀ ਲਾਲ ਮਿਰਚ। ਇਹਦੇ ਵਿੱਚ ਨਾ ਤਿੱਖਾਪਨ ਨਹੀਂ ਹੁੰਦਾਗਾ। ਤੇ ਇਹ ਆਪਾਂ ਹਿੰਗ ਆ ਲਈ ਇਹ 2 ਕੁ ਪਿੰਚ, ਇਹ ਵੀ ਆਪਾਂ ਇਹਦੇ ਵਿੱਚ ਪਾ ਦਿਆਂਗੇ। ਤੇ ਹੁਣ ਨਾ ਆਪਾਂ ਇਹਨੂੰ ਸਾਰੇ ਨੂੰ ਰਲਾ ਲੈਂਦੇ ਆ ਇਸ ਤਰ੍ਹਾਂ ਕਰਕੇ। ਸਾਰਾ ਰਲਾ ਕੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ। ਚੰਗੀ ਤਰ੍ਹਾਂ ਆਪਾਂ ਇਹਨੂੰ ਰਲਾ ਲਾਂਗੇ ਵੀ A to Z ਨਾ ਸਾਰਾ ਰਲ ਜੇ ਇਹ ਵਿੱਚ। ਇਹ ਨਾ ਤੁਸੀਂ ਜ਼ਰੂਰ ਟਰਾਈ ਕਰਕੇ ਵੇਖਿਓ, ਘਰੇ ਜ਼ਰੂਰ ਬਣਾ ਕੇ ਵੇਖਿਓ। ਇਹ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ।
ਉਹ ਤਾਂ ਤੁਸੀਂ ਪੁਰਾਣੇ ਸਾਰੇ ਤਰੀਕੇ ਭੁੱਲ ਜਾਓਗੇ, ਫਿਰ ਇਹੀ ਬਣਾਉਂਗੇ। ਆਹ ਦੇਖੋ, ਹੁਣ ਨਾ ਆਪਾਂ ਇਸ ਤਰ੍ਹਾਂ ਕਰਕੇ ਨਾ ਇਹਨੂੰ ਥੋੜ੍ਹਾ ਜਿਹਾ ਐਂ ਕਰਕੇ ਇਹਨੂੰ ਆਪਾਂ ਉੱਪਰ ਪਾ ਲਾਂਗੇ। ਜਿਵੇਂ ਆਪਾਂ ਇਹ ਪਾ ਲਿਆ, ਇਹਨੂੰ ਹੱਥਾਂ ਨਾਲ ਹੀ ਪਾਇਆ, ਇਹ ਹੱਥਾਂ ਨਾਲ ਹੀ ਵਿੱਚ ਮੈਸ਼ ਕੀਤਾ ਜਾਊਗਾ। ਇਸ ਤਰ੍ਹਾਂ ਕਰਕੇ, ਐਂ ਕਰਕੇ ਨਾ ਹੱਥਾਂ ਨਾਲ ਹੀ ਭਰਿਆ ਜਾਊਗਾ। ਇਹ ਐਂ ਨਹੀਂ, ਇਸ ਤਰ੍ਹਾਂ ਕਰਕੇ ਚੰਗੀ ਤਰ੍ਹਾਂ ਆਪਾਂ ਇਹਨੂੰ ਨਾ ਭਰ ਲਾਂਗੇ ਮਸਾਲੇ ਨੂੰ। ਤੇ ਇਹ ਜਿਵੇਂ ਆਪਾਂ ਦੂਜੇ ਆਪਾਂ ਚਾਰ ਫਾੜੀਆਂ ਕਰਕੇ ਤੇ ਆਪਾਂ ਉਹ ਮਸਾਲਾ ਭਰਦੇ ਹਾਂ, ਉਹ ਸਾਰਾ ਮਸਾਲਾ ਬਾਹਰ ਨਿਕਲ ਜਾਂਦਾ ਨਾ, ਇਹ ਉਵੇਂ ਨਹੀਂ ਨਿਕਲਦਾ ਹੁਣ। ਇਸ ਤਰ੍ਹਾਂ ਕਰ ਕਰਕੇ ਨਾ ਆਪਾਂ ਇਹ ਸਾਰਾ ਭਰ ਲਾਂਗੇ। ਇਸ ਤਰ੍ਹਾਂ ਤੁਸੀਂ ਉੱਪਰ ਪਾ ਲਓ ਤੇ ਨਾ ਫਿਰ ਜਲਦੀ ਜਲਦੀ ਪੈ ਜਾਂਦਾ। ਇੱਕ ਅੱਧੀ ਵਾਰ ਤਾਂ ਪਹਿਲਾਂ ਥੋੜ੍ਹਾ ਜਿਹਾ ਲੱਗਦਾ ਔਖਾ, ਫਿਰ ਬਸ ਇਸ ਤਰ੍ਹਾਂ ਪੈ ਜਾਂਦਾ। ਇਹ ਤਾਂ ਬੱਚੇ ਵੀ ਕੰਮ ਕਰ ਲੈਣਗੇ। ਇਸ ਤਰ੍ਹਾਂ ਕਰਕੇ ਚੰਗੀ ਤਰ੍ਹਾਂ ਹੁਣ ਇਹਦੇ ਵਿੱਚ ਨਾ ਆਪਣਾ ਮਸਾਲਾ, ਆਹ ਦੇਖੋ, ਉੱਪਰ ਤੱਕ ਐਂ ਵਿੱਚ ਆ ਚੰਗੀ ਤਰ੍ਹਾਂ ਪੈ ਗਿਆ ਮਸਾਲਾ ਚਾਰੇ ਪਾਸੇ। ਇਸ ਤਰ੍ਹਾਂ ਜਿਹੜਾ ਐਕਸਟਰਾ ਹੈਗਾ ਉਹਨੂੰ ਆਪਾਂ ਨਾ ਇੰਜ ਕਰ ਦਿਆਂਗੇ। ਤੇ ਇਵੇਂ ਆਪਾਂ ਇਹ ਆਹ ਵਾਲਾ ਭਰ ਲਾਂਗੇ ਆਪਾਂ। ਇਹ ਸਾਰੇ ਆਪਾਂ ਭਰਦੇ ਹਾਂ, ਭਰ ਕੇ ਉਸ ਤੋਂ ਬਾਅਦ ਮੈਂ ਤੁਹਾਨੂੰ ਵੀਡੀਓ ਦਿਖਾਉਂਦੀ ਹਾਂ ਦੁਬਾਰਾ। ਇਹ ਆਪਾਂ ਨਾ ਸਾਰੇ ਵਧੀਆ ਤਰੀਕੇ ਨਾਲ ਇਸ ਤਰ੍ਹਾਂ ਕਰਕੇ ਭਰ ਕੇ ਤੇ ਇਹਨੂੰ ਰੱਖ ਲਏ। ਹੁਣ ਆਪਾਂ ਗ੍ਰੇਵੀ ਜਿਹੜੀ ਬਣਾਉਣੀ ਆ ਤੇ ਉਹ ਆਪਾਂ ਤਿਆਰ ਕਰਦੇ ਆ। ਗ੍ਰੇਵੀ ਤਿਆਰ ਕਰਨ ਵਾਸਤੇ ਆਪਾਂ ਇਹ ਦੋ ਟਮਾਟਰ ਲਏ ਆ ਤੇ ਇਹ ਆਪਾਂ ਅਦਰਕ ਦਾ ਟੁਕੜਾ ਲਿਆ, ਇਹ ਲਸਣ ਆ ਤੇ ਚਾਰ ਆਪਾਂ ਪਿਆਜ਼ ਲਏ ਆ। ਤੇ ਇਹਨਾਂ ਨੂੰ ਨਾ ਆਪਾਂ ਸਾਰਿਆਂ ਨੂੰ ਹੁਣ ਇਹਨੂੰ ਗ੍ਰਾਈਂਡ ਕਰ ਲੈਂਦੇ ਆ। ਇੱਧਰ ਆਪਾਂ ਪਿਊਰੀ ਬਣਾ ਲਈ। ਇਹ ਹੈਗੇ ਦੋ ਟਮਾਟਰਾਂ ਦੀ ਪਿਊਰੀ ਤੇ ਇਹ ਹੈਗੇ ਚਾਰ ਪਿਆਜ਼ ਤੇ ਲਸਣ ਅਦਰਕ ਇਹਦੇ ਵਿੱਚ ਹੀ ਆਪਾਂ ਗ੍ਰਾਈਂਡ ਕਰ ਲਿਆ। ਥੋੜ੍ਹਾ ਜਿਹਾ ਦਰਦਰਾ ਕੀਤਾ, ਬਹੁਤ ਜ਼ਿਆਦਾ ਬਰੀਕ ਨਹੀਂ ਕੀਤਾ ਹੈਗਾ। ਤੁਸੀਂ ਬਰੀਕ ਵੀ ਕੱਟ ਕੇ ਰੱਖ ਸਕਦੇ ਆ। ਉਹ ਮਸਾਲਾ ਆਪਣਾ ਰਹਿ ਗਿਆ ਤੇ ਉਹ ਵੀ ਆਪਾਂ ਇਹਦੇ ਵਿੱਚ ਯੂਜ਼ ਕਰ ਲਾਂਗੇ। ਤੇ ਇੱਧਰ ਆਪਾਂ ਹੁਣ ਇੱਧਰ ਤਵਾ ਰੱਖ ਲਿਆ ਆਪਾਂ ਇਹ, ਤੇ ਇਹਦੇ ਵਿੱਚ ਨਾ ਆਪਾਂ ਸਰ੍ਹੋਂ ਦਾ ਤੇਲ ਪਾਵਾਂਗੇ। ਤੁਸੀਂ ਜਿਹੜਾ ਵੀ ਘਿਓ ਯੂਜ਼ ਕਰਦੇ ਆ, ਉਹ ਤੁਸੀਂ ਵਰਤ ਸਕਦੇ ਆ। ਥੋੜ੍ਹਾ ਜਿਹਾ ਆਪਾਂ ਪਾਇਆ ਇਹ, 4-5 ਟੇਬਲ ਸਪੂਨ ਆ ਇਹ। ਤੇ ਇਹਨੂੰ ਆਪਾਂ ਨਾ ਐ ਹਿਲਾ ਲਾਂਗੇ ਸਾਰੇ ਨੂੰ ਇੰਜ ਕਰਕੇ। ਥੋੜ੍ਹਾ ਜਿਹਾ ਗਰਮ ਹੁੰਦਾ ਤਵਾ ਤਾਂ ਫਿਰ ਆਪਾਂ ਇਹ ਜਿਹੜੇ ਹੈਗੇ ਸਾਰੇ ਇਹ ਵਿੱਚ ਪਾਉਣੇ ਸ਼ੁਰੂ ਕਰ ਦਿਆਂਗੇ। ਆ ਦੇਖੋ ਕਿੰਨਾ ਵਧੀਆ ਵਿੱਚ ਨਾ ਇਹ ਚੰਗੀ ਤਰ੍ਹਾਂ ਵਿੱਚ ਰਸ ਗਏ ਇਹ ਸਾਰੇ। ਤੇ ਹੁਣ ਨਾ ਆਪਾਂ ਇਹਨੂੰ ਇੱਕ ਇੱਕ ਕਰਕੇ ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਵਿੱਚ ਪਾਉਣਾ ਸ਼ੁਰੂ ਕਰ ਦਿੰਦੇ ਹਾਂ। ਜਿੰਨੇ ਆਪਣੇ ਪੈਂਦੇ ਓਨੇ ਪਾਵਾਂਗੇ, ਬਾਕੀ ਆਪਾਂ ਬਾਅਦ ਚ ਕਰ ਲਾਂਗੇ। ਇਸ ਤਰ੍ਹਾਂ ਕਰਕੇ।
ਇਹ ਨਾ ਤੁਸੀਂ ਰਾਤ ਨੂੰ ਇਹ ਕਰਕੇ ਭਰ ਕੇ ਤੁਸੀਂ ਰੱਖ ਸਕਦੇ ਹੋ ਸਵੇਰ ਵਾਸਤੇ। ਆਹ ਦੋ ਰਹਿ ਗਏ ਆਪਣੇ, ਇਹ ਵੀ ਆਪਾਂ ਨਾ ਇਹਦੇ ਵਿੱਚ ਇਹਨਾਂ ਨੂੰ ਪਹਿਲਾਂ ਬਣਾ ਲਾ, ਤੋਂ ਬਾਅਦ ਵਿੱਚ ਇਹਨਾਂ ਨੂੰ ਭਰ ਦਿੰਦੇ ਹਾਂ। ਇਸ ਤਰ੍ਹਾਂ ਕਰਕੇ ਹੀ ਆਪਾਂ ਨਾ ਇਹਨੂੰ ਬਣਾਵਾਂਗੇ ਹਲਕੀ ਆਂਚ ਤੇ। ਹੁਣ ਨਾ ਆਪਾਂ ਇਹਨਾਂ ਨੂੰ ਪਲਟ ਦਿਆਂਗੇ ਇਸ ਤਰ੍ਹਾਂ ਕਰਕੇ, ਐਂ ਕਰਕੇ ਸਾਰਿਆਂ ਨੂੰ ਇੰਜ ਪਲਟ ਦਿਆਂਗੇ। ਇਸ ਤਰੀਕੇ ਨਾਲ ਆਪਾਂ ਇਹਨੂੰ ਸਾਰਿਆਂ ਨੂੰ ਪਲਟ ਦਿਆਂਗੇ। ਇਹ ਜਿਹੜਾ ਹੈਗਾ ਥੱਲੇ ਘਿਓ ਆ ਨਾ, ਇਹ ਥੋੜ੍ਹਾ ਜਿਹਾ ਗਾਂਹ ਪਿਛਾਂਹ ਆਪਾਂ ਐਂ ਕਰ ਦਿਆਂਗੇ ਇਸ ਤਰ੍ਹਾਂ ਕਰਕੇ, ਚਾਰੇ ਪਾਸੇ ਇਹਨਾਂ ਨੂੰ ਸਾਰਿਆਂ ਨੂੰ ਲੱਗ ਜੂਗਾ। ਤੇ ਇਹਨੂੰ ਆਪਾਂ ਨਾ ਹਲਕੀ ਅੱਗ ਦੇ ਉੱਤੇ 3-4 ਮਿੰਟ ਵਾਸਤੇ ਆਪਾਂ ਇਹਨੂੰ ਬਣਾਵਾਂਗੇ। ਹੁਣ ਨਾ ਆਪਾਂ ਇਹਦੇ ਵਿੱਚ ਟਮਾਟਰ ਦੀ ਪਿਊਰੀ ਪਾ ਦਿਆਂਗੇ। ਇਹ ਪਿਆਜ਼ ਭੁੱਜ ਗਏ ਤੇ ਹੁਣ ਆਪਾਂ ਇਹ ਟਮਾਟਰ ਦੀ ਪਿਊਰੀ ਪਾ ਦਿਆਂਗੇ। ਇਹਨੂੰ ਵੀ ਆਪਾਂ ਨਾ ਹਲਕੀ ਜਿਹੀ ਅੱਗ ਦੇ ਉੱਤੇ ਭੁੰਨਣਾ ਇਸ ਤਰ੍ਹਾਂ ਕਰਕੇ। ਤੇ ਇੱਧਰ ਆਪਾਂ ਹੁਣ ਇਹਨੂੰ ਪਲਟ ਕੇ ਦੇਖਦੇ ਹਾਂ ਇਸ ਤਰ੍ਹਾਂ ਕਰਕੇ। ਆਹ ਦੇਖੋ, ਆਹ ਮੇਰੇ ਤੋਂ ਵੱਜ ਗਿਆ ਵਿੱਚ। ਆਹ ਦੇਖੋ, ਮਸਾਲਾ ਨਹੀਂ ਵਿੱਚੋਂ ਨਿਕਲਿਆ ਹੈਗਾ, ਹਲਕਾ ਜਿਹਾ ਤਾਂ ਥੋੜ੍ਹਾ ਬਹੁਤਾ ਤਾਂ ਨਿਕਲਿਆ, ਪਰ ਬਹੁਤ ਜ਼ਿਆਦਾ ਹੀ ਨਹੀਂ ਨਿਕਲਿਆ ਵਿੱਚੋਂ ਮਸਾਲਾ। ਇਸ ਤਰ੍ਹਾਂ ਕਰਕੇ ਬਸ ਆਪਾਂ ਹੁਣ ਨਾ ਇਹਨੂੰ ਗੈਸ ਨੂੰ ਬੰਦ ਕਰ ਦਿਆਂਗੇ ਤੇ ਇੰਨਾ ਹੀ ਆਪਾਂ ਇਹਨੂੰ ਬਣਾਉਣਾ ਸੀਗਾ। ਪੂਰੀ ਤਰ੍ਹਾਂ ਸੌਫਟ ਹੋ ਗਏ, ਵਧੀਆ ਬਣ ਗਏ। ਤੇ ਹੁਣ ਆਪਾਂ ਨਾ ਇਧਰੋਂ ਇਹਨੂੰ ਹਿਲਾ ਲੈਂਦੇ ਆ ਤੇ ਇਹਨੂੰ ਵੀ ਆਪਾਂ, ਇਹ ਆਪਣਾ ਨਾ ਮਸਾਲਾ ਹੁਣ ਚੰਗੀ ਤਰ੍ਹਾਂ ਭੁੰਨਿਆ ਗਿਆ, ਚੰਗੀ ਤਰ੍ਹਾਂ ਭੁੰਨਿਆ ਗਿਆ ਆਪਣਾ ਇਹ ਮਸਾਲਾ। ਹੁਣ ਆਪਾਂ ਨਾ ਥੋੜ੍ਹਾ ਤੇਲ ਘੱਟ ਪਾਇਆ, ਜੇ ਤੁਸੀਂ ਜ਼ਿਆਦਾ ਪਾਉਣਾ, ਮੈਂ ਤਾਂ ਘੱਟ ਹੀ ਪਾਉਂਦੀ ਹੁੰਦੀ ਆ, ਕਿਉਂਕਿ ਉਹਦੇ ਵਿੱਚੋਂ ਵੀ ਤੇਲ ਨੇ ਨਿਕਲਣਾ। ਤੇ ਹੁਣ ਆਪਾਂ ਇਹ ਜਿਹੜਾ ਮਸਾਲਾ ਬਚਿਆ ਸੀਗਾ, ਮੈਨੂੰ ਥੋੜ੍ਹੀ ਜਿਹੀ ਮਿਰਚ ਘੱਟ ਲੱਗਦੀ ਸੀ ਤੇ ਹਲਕਾ ਜਿਹਾ ਨੂਣ ਘੱਟ ਲੱਗਦਾ ਸੀ, ਉਹ ਮੈਂ ਥੋੜ੍ਹਾ ਜਿਹਾ ਪਾਇਆ ਤੇ ਇਹੀ ਮਸਾਲਾ ਹੁਣ ਨਾ ਆਪਾਂ ਇਹਦੇ ਵਿੱਚ ਪਾ ਦੇਣਾ।
ਠੀਕ ਹੈ, ਤੇ ਇਹ ਆਪਾਂ ਜਿਹੜਾ ਗ੍ਰਾਈਂਡ ਕੀਤਾ ਸੀ ਨਾ ਪਿਆਜ਼ ਵਗੈਰਾ, ਉਹ ਵਿੱਚ ਹੀ ਪਾ ਦਿੰਦੇ ਹਾਂ। ਸਾਫ਼ ਕਰ ਲਿਆ ਆਪਾਂ। ਹੁਣ ਨਾ ਥੋੜ੍ਹਾ ਜਿਹਾ ਹਲਕਾ ਜਿਹਾ ਆਪਾਂ ਹੁਣ ਇਹਨੂੰ ਦੁਬਾਰਾ ਭੁੰਨਦੇ ਹਾਂ। ਮਸਾਲੇ ਨਾ ਇਹਦੇ ਵਿੱਚ ਫੁੱਲ ਜਾਣਗੇ। ਥੋੜ੍ਹਾ ਜਿਹਾ ਆਪਾਂ ਪਾਣੀ ਪਾ ਦਈਏ ਨਾ, ਨਾਲੇ ਤਾਂ ਮਸਾਲਾ ਥੱਲੇ ਨਹੀਂ ਲੱਗਦਾ ਹੈਗਾ ਤੇ ਨਾਲੇ ਮਸਾਲੇ ਬਹੁਤ ਵਧੀਆ ਤਰੀਕੇ ਨਾਲ ਇਹ ਭੁੱਜ ਜਾਂਦੇ ਆ। ਬਸ ਮੇਨ ਚੀਜ਼ ਆ ਜਿਹੜੀ ਤੁਹਾਡੀ, ਜੇ ਤੁਹਾਡੀ ਗ੍ਰੇਵੀ ਬਹੁਤ ਵਧੀਆ ਬਣੀ ਆ ਤਾਂ ਤੁਹਾਡੀ ਸਬਜ਼ੀ ਵੀ ਬਹੁਤ ਵਧੀਆ ਬਣ ਜਾਂਦੀ ਹੈ, ਤੇ ਜੇ ਤੁਸੀਂ ਗ੍ਰੇਵੀ ਨਹੀਂ ਚੰਗੀ ਤਰ੍ਹਾਂ ਬਣਾਉਂਦੇ ਤਾਂ ਉਹ ਫਿਰ ਤੁਹਾਡੀ ਸਬਜ਼ੀ ਵੀ ਓਨੀ ਟੇਸਟੀ ਨਹੀਂ ਬਣਦੀ ਹੈਗੀ। ਆਪਾਂ ਸਿੰਪਲ ਮਸਾਲੇ ਪਾਏ ਆ, ਕੋਈ ਜ਼ਿਆਦਾ ਆਪਾਂ ਜਿਹੜੇ ਘਰ ਦੇ ਵਿੱਚ ਹੀ ਆਪਾਂ ਯੂਜ਼ ਕਰਦੇ ਆ ਮਸਾਲੇ ਉਹੀ ਪਾਏ ਆ, ਹੋਰ ਕੋਈ ਵੀ ਆਪਾਂ ਮਸਾਲਾ ਨਹੀਂ ਪਾਇਆ, ਕੋਈ ਖੜਾ ਮਸਾਲਾ ਨਹੀਂ ਪਾਇਆ ਇੱਕ ਜੀਰੇ ਤੋਂ ਬਿਨਾਂ। ਬਾਕੀ ਸਾਰੇ ਨੂਣ, ਮਿਰਚ, ਹਲਦੀ, ਮਸਾਲਾ ਉਹੀ ਆ। ਕਿਚਨ ਕਿੰਗ ਮਸਾਲਾ ਜ਼ਰੂਰ ਸੀਗਾ, ਉਹ ਘਰੇ ਮੈਂ ਪਾਉਂਦੀ ਪਾਉਂਦੀ ਆ, ਤੇ ਉਹ ਜੇ ਤੁਹਾਡੇ ਕੋਲ ਹੁੰਦਾ ਤਾਂ ਪਾ ਸਕਦੇ, ਜੇ ਹੈ ਨਹੀਂ ਤਾਂ ਕੋਈ ਗੱਲ ਨਹੀਂ। ਇਹ ਹੁਣ ਚੰਗੀ ਤਰ੍ਹਾਂ ਨਾ ਭੁੱਜ ਗਈ। ਹੁਣ ਇਹ ਚੰਗੀ ਤਰ੍ਹਾਂ ਭੁੰਨੇ ਗਏ ਤੇ ਹੁਣ ਆਪਾਂ ਜਿਹੜੀ ਇਹਦੇ ਵਿੱਚ ਗ੍ਰੇਵੀ ਬਣਾਉਣੀ ਆ, ਉਹਦੇ ਵਾਸਤੇ ਆਪਾਂ ਪਾਣੀ ਪਾਉਣ ਲੱਗੇ ਆ। ਹੁਣ ਜਿੰਨੀ ਤੁਸੀਂ ਗ੍ਰੇਵੀ ਜ਼ਿਆਦਾ ਪਤਲੀ ਬਣਾਉਣੀ ਆ ਜਾਂ ਸੰਘਣੀ ਬਣਾਉਣੀ ਆ, ਉਹ ਤੁਹਾਡੇ ਤੇ ਡਿਪੈਂਡ ਕਰਦਾ ਵੀ ਤੁਸੀਂ ਕਿੰਨੀ ਕੁ ਬਣਾਉਣੀ, ਕਿਸ ਤਰ੍ਹਾਂ ਦੀ ਬਣਾਉਣੀ ਆ। ਬਹੁਤ ਜ਼ਿਆਦਾ ਇਹਦੇ ਵਿੱਚ ਪਾਣੀ ਵੀ ਨਹੀਂ ਚੰਗਾ ਲੱਗਦਾ ਗਾ ਤਰੀ। ਬਸ ਆਪਾਂ ਨਾ ਇੰਨਾ ਕੁ ਬਣਾਵਾਂਗੇ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਜਦੋਂ ਇਹ ਉਬਾਲਾ ਆਊਗਾ ਤਾਂ ਇਹਦੇ ਵਿੱਚ ਆਪਾਂ ਇਹ ਪਾ ਦਿਆਂਗੇ। ਇਹਨੂੰ ਚੰਗੀ ਤਰ੍ਹਾਂ ਉਬਾਲਾ ਆ ਗਿਆ ਆ, ਦੇਖੋ ਵਧੀਆ ਬਣਨ ਲੱਗ ਗਈ ਇਹ। ਤੇ ਹੁਣ ਨਾ ਆਪਾਂ ਇਹਦੇ ਵਿੱਚ ਇਹ ਜਿਹੜੇ ਬੈਂਗਣ ਆ, ਇਹ ਆਪਾਂ ਪਾ ਦਿਆਂਗੇ ਇਸ ਤਰ੍ਹਾਂ ਕਰਕੇ। ਹੁਣ ਨਾ ਆਪਾਂ ਇਹਨੂੰ ਢੱਕ ਦਿਆਂਗੇ ਇਸ ਤਰ੍ਹਾਂ ਕਰਕੇ ਨਾ, ਇਹ ਗ੍ਰੇਵੀ ਦੇ ਵਿੱਚ ਥੋੜ੍ਹੇ ਜਿਹੇ ਹੋ ਜਾਣਗੇ। ਲਓ ਜੀ, ਇਹਨੂੰ ਹੁਣ ਨਾ ਆਪਾਂ ਢੱਕ ਦਿੰਨੇ ਆ, ਇਹਨੂੰ ਸਲੋ ਅੱਗ ਕਰ ਦਿੰਨੇ ਆ ਤੇ ਸਿਰਫ ਇਹਨੂੰ ਆਪਾਂ 3 ਕੁ ਮਿੰਟ ਹੀ ਆਪਾਂ ਇਹਨੂੰ ਕਰਾਂਗੇ ਤੇ 3 ਮਿੰਟਾਂ ਬਾਅਦ ਆਪਾਂ ਇਹਨੂੰ ਬੰਦ ਕਰ ਦਿਆਂਗੇ।
ਆਪਾਂ ਵੇਖਦੇ ਹਾਂ, ਢੱਕਣ ਲੈਣੇ ਚੱਕ ਤੇ ਦੇਖਦੇ ਹਾਂ। ਬਹੁਤ ਹੀ ਵਧੀਆ ਲੱਗਦਾ ਬਣ ਗਈ ਹੈ। ਆਹ ਦੇਖੋ, ਬਿਲਕੁਲ ਨਰਮ ਨਰਮ ਹੋ ਗਈ। ਇਸ ਤੋਂ ਵੱਧ ਹੁਣ ਆਪਾਂ ਨਹੀਂ ਪਕਾਉਣੀ ਹੈਗੀ। ਬਹੁਤ ਵਧੀਆ ਬਣ ਗਿਆ ਤੇ ਇਹਨੂੰ ਆਪਾਂ ਗੈਸ ਨੂੰ ਬੰਦ ਕਰ ਦਿੰਨੇ ਆ ਤੇ ਥੋੜਾ ਜਿਹਾ ਆਪਾਂ ਇਹਦੇ ਉੱਤੇ ਹਰਾ ਧਨੀਆ ਪਾ ਦਿੰਨੇ ਆ। ਜੇ ਤੁਹਾਨੂੰ ਇਹ ਮੇਰੀ ਰੈਸਪੀ ਪਸੰਦ ਆਈ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਜ਼ਰੂਰ ਬਣਾ ਕੇ ਦੇਖਿਓ ਤੇ ਮੈਨੂੰ ਕਮੈਂਟ ਕਰਿਓ।